ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਕਹਾਣੀ ਹੈ ਲਵ ਮੈਰਿਜ ਦਾ ਭੂਤ। ਅੰਤ ਤੱਕ ਜ਼ਰੂਰ ਸੁਣਨਾ। ਮਾਂ, ਮੈਂ ਉਸ ਘਰ ਨਹੀਂ ਜਾਣਾ ਵਾਪਸ ਬਸ। ਜੇ ਤੁਸੀਂ ਮੈਨੂੰ ਨਹੀਂ ਸੰਭਾਲ ਸਕਦੇ ਤਾਂ ਦੱਸ ਦਵੋ, ਮੈਂ ਨੌਕਰੀ ਕਰ ਲੂੰ ਤੇ ਆਪਦੇ ਰਹਿਣ ਦਾ ਇੰਤਜ਼ਾਮ ਕਿਤੇ ਹੋਰ ਕਰ ਲੂੰ। ਹਾਂ, ਪਰ ਰਾਵੀ ਤੂੰ? ਮੰਮੀ, ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰ, ਮੈਂ ਨਹੀਂ ਸਮਝਣਾ। ਪਰ ਧੀਏ, ਇਸ ਤਰ੍ਹਾਂ ਕੋਈ ਆਪਦਾ ਘਰ ਛੱਡ ਕੇ ਥੋੜ੍ਹੀ ਆ ਜਾਂਦਾ ਹੁੰਦਾ। ਮਤਲਬ ਇਹ ਮੇਰਾ ਘਰ ਨਹੀਂ? ਮੈਂ ਇਹ ਤਾਂ ਨਹੀਂ, ਮੇਰੀ ਮਾਂ ਦਾ ਘਰ ਮੇਰਾ ਘਰ ਨਹੀਂ ਹੈ? ਰਾਵੀ, ਤੂੰ ਜਿਸ ਘਰ ਮੈਂ ਸਾਰੀ ਉਮਰ ਰਹੀ, ਵਿਆਹ ਤੋਂ ਬਾਅਦ ਉਹੀ ਘਰ ਮੇਰੇ ਲਈ ਪਰਾਇਆ ਹੋ ਗਿਆ ਨਾ? ਰਾਵੀ, ਤੂੰ ਮੈਨੂੰ ਬੋਲਣ ਤਾਂ ਦੇ, ਤੂੰ ਤਾਂ ਆਉਂਦੀ ਹੀ ਸ਼ੁਰੂ ਹੋ ਗਈ। ਦੱਸ ਤਾਂ ਸਹੀ, ਆਖਰ ਹੋਇਆ ਕੀ ਹੈ? ਰਾਵੀ ਇੰਨਾ ਸੁਣ ਸੋਫੇ ਤੇ ਬੈਠ ਗਈ ਤੇ ਰੋਣ ਲੱਗੀ। ਉਸ ਦੀ ਮਾਂ ਵੀ ਉਸ ਦੇ ਕੋਲ ਹੀ ਬਹਿ ਗਈ। ਹੱਥ ਚੱਕਿਆ ਉਹਨੇ ਮੇਰੇ ਤੇ ਮਾਂ, ਰੋਂਦੀ ਹੋਈ ਰਾਵੀ ਬੋਲੀ। ਹੱਥ ਚੱਕਿਆ ਮਤਲਬ? ਮਾਰਿਆ ਤੇਰੇ? ਨਹੀਂ, ਮਾਰਿਆ ਨਹੀਂ, ਪਰ ਹੱਥ ਚੁੱਕਿਆ ਮੇਰੇ ਤੇ। ਅੱਜ ਹੱਥ ਚੱਕਿਆ, ਕੱਲ੍ਹ ਮਾਰੂਗਾ ਵੀ। ਪਰ ਰੌਲਾ ਕਿਸ ਗੱਲ ਦਾ ਹੈ? ਉਹ ਇੱਕ ਰੌਲਾ ਹੋਵੇ ਤਾਂ ਦੱਸਾਂ ਮਾਂ। ਰੋਜ਼ ਸਵੇਰੇ ਉੱਠੋ ਤੇ ਸ਼ਾਮ ਤੱਕ ਜਾਨਵਰਾਂ ਦੀ ਤਰ੍ਹਾਂ ਕੰਮ ਕਰੋ। ਕਦੇ ਉਹਦੀ ਮਾਂ ਨੂੰ ਚਾਹ ਚਾਹੀਦੀ ਹੈ, ਕਦੇ ਉਹਦੇ ਗੋਡਿਆਂ ਤੇ ਦਵਾਈ ਲਗਾਓ, ਸਬਜ਼ੀ ਇੱਦਾਂ ਨਹੀਂ ਬਣਾਈ ਦੀ ਚਾਹੀਦੀ, ਦਾਲ 'ਚ ਲੂਣ ਜ਼ਿਆਦਾ ਕਿਉਂ ਹੈ, ਹਰ ਗੱਲ ਤੇ ਟੋਕਾ ਟਾਕੀ। ਮਾਂ ਸੁਣਦੀ ਰਹੀ। ਡੈਡੀ ਜੀ ਸਵੇਰੇ ਉੱਠ ਕੇ ਗਰਾਰੇ ਕਰਨ ਲੱਗ ਜਾਂਦੇ ਐ, ਮੇਰੀ ਨੀਂਦ ਖਰਾਬ ਹੋ ਜਾਂਦੀ ਹੈ। ਜਾਣ ਜਾਣ ਕੇ ਸਵੇਰੇ ਉੱਚੀ ਉੱਚੀ ਗਰਾਰੇ ਕਰਨਗੇ। ਨਾਲੇ ਪਤਾ ਮੈਂ ਦੇਰ ਰਾਤ ਤੱਕ ਕੰਮ ਕਰਕੇ ਸੌਂਦੀ ਹਾਂ। ਧੀਏ, ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ, ਟੀਵੀ ਉੱਚੀ ਨਾ ਲਾਇਆ ਕਰ। ਮੈਂ ਪਾਰਕ ਚੱਲਿਆ, ਮੇਰੇ ਦੋਸਤਾਂ ਵਾਸਤੇ ਚਾਹ ਬਣਾ ਕੇ ਬੋਤਲ 'ਚ ਪਾ ਦੇ। ਧੀਏ, ਸ਼ਾਮ ਦੇ ਚਾਰ ਵੱਜਦੇ ਆ, ਚਾਹ ਧਰ ਲਾ। ਇੱਕ ਮਿੰਟ ਮੈਨੂੰ ਬੈਠਣਾ ਨਹੀਂ ਮਿਲਦਾ ਤੇ ਉੱਪਰੋਂ ਅਰਸ਼ ਛੇ ਮਹੀਨੇ ਦਾ ਹੋ ਗਿਆ, ਅਜੇ ਤੱਕ ਰਾਤ ਨੂੰ ਟਾਈਮ ਤੇ ਨਹੀਂ ਸੌਂਦਾ। ਤੇਰੀ ਸੱਸ ਅਰਸ਼ ਨੂੰ ਸੰਭਾਲਣ 'ਚ ਤੇਰੀ ਹੈਲਪ ਨਹੀਂ ਕਰਦੀ? ਸਵਾਹ ਹੈਲਪ ਕਰਦੀ ਹੈ, ਸਾਰੀ ਰਾਤ ਮੈਂ ਜਾਗਦੀ ਰਹਿੰਦੀ ਹਾਂ। ਹਾਂ, ਦਿਨ ਵੇਲੇ ਸੰਭਾਲ ਲੈਂਦੇ ਨੇ ਬਸ। ਕਿਉਂ, ਨੂੰਹ ਰਾਣੀ ਨੇ ਕੰਮ ਜੋ ਕਰਨਾ ਹੁੰਦਾ ਰਸੋਈ ਦਾ। ਤੇ ਤੇਰੀ ਨਣਦ, ਉਹ ਨਹੀਂ ਕਰਦੀ ਰਸੋਈ ਦਾ ਕੰਮ? ਉਹ ਤਾਂ ਕਾਲਜ ਚਲੀ ਜਾਂਦੀ ਹੈ ਮਾਂ, ਸਵੇਰ ਸ਼ਾਮ ਜਿੰਨਾ ਕੁ ਮਨ ਕਰਦਾ ਹੈਲਪ ਕਰਾ ਦਿੰਦੀ ਹੈ, ਬਾਕੀ ਸਾਰੀ ਜ਼ਿੰਮੇਵਾਰੀ ਮੇਰੀ। ਤੇਰੀ ਸੱਸ ਨੂੰ ਤਾਂ ਸ਼ੂਗਰ ਦੀ ਬਿਮਾਰੀ ਹੈ ਨਾ, ਪਿੱਛੇ ਜਿਹੇ ਉਹਨੇ ਗੋਡੇ ਵੀ ਬਦਲਾਏ ਨੇ, ਹਨਾ? ਸੁਣਿਆ ਸੀ ਆਪਰੇਸ਼ਨ ਤੋਂ ਬਾਅਦ ਉਹਨਾਂ ਦੇ ਗੋਡਿਆਂ 'ਚ ਦਰਦ ਵੀ ਬਹੁਤ ਹੁੰਦਾ ਰਹਿੰਦਾ। ਫਿਰ ਰਾਤ ਨੂੰ ਉਹ ਕਿਵੇਂ ਅਰਸ਼ ਨੂੰ ਸੰਭਾਲਣ 'ਚ ਤੇਰੀ ਮਦਦ ਕਰਨ ਬੇਟਾ? ਮੰਮੀ, ਤੁਸੀਂ ਉਹਨਾਂ ਦੀ ਸਾਈਡ ਲੈ ਰਹੇ ਹੋ। ਤੇਰੀ ਨਣਦ ਹੀ ਸਵੇਰ ਦੀ ਸਬਜ਼ੀ ਬਣਾ ਕੇ ਜਾਂਦੀ ਹੈ ਨਾ ਕਾਲਜ ਜਾਣ ਤੋਂ ਪਹਿਲਾਂ, ਤੂੰ ਹੀ ਦੱਸ ਰਹੀ ਸੀ ਨਾ ਪਿਛਲੇ ਹਫ਼ਤੇ। ਰਾਵੀ ਚੁੱਪ ਕਰ ਗਈ। ਜਦੋਂ ਤੂੰ ਲਵ ਮੈਰਿਜ ਕਰਵਾਉਣ ਦੀ ਜਿੱਦ ਕਰੀ ਸੀ ਤਾਂ ਮੈਂ ਤੈਨੂੰ ਉਦੋਂ ਹੀ ਕਿਹਾ ਸੀ ਕਿ ਪਿਆਰ ਮੁਹੱਬਤ ਅਲੱਗ ਗੱਲ ਹੈ ਤੇ ਵਿਆਹ ਨਿਭਾਉਣਾ ਅਲੱਗ ਗੱਲ ਹੈ। ਵਿਆਹ ਵਿੱਚ ਸਿਰਫ ਪ੍ਰੇਮੀ ਨਹੀਂ ਮਿਲਦਾ, ਉਸ ਦਾ ਸਾਰਾ ਪਰਿਵਾਰ ਵੀ ਮਿਲਦਾ ਹੈ। ਮੈਂ ਨਹੀਂ ਕਰ ਸਕਦੀ ਮਾਂ, ਸਿੱਧੀ ਗੱਲ ਹੈ। ਉਹਦੀ ਮਾਂ ਫਿਰ ਬਿਮਾਰ ਹੋ ਗਈ, ਮੈਥੋਂ ਨਹੀਂ ਸੰਭਾਲੀ ਜਾਂਦੀ। ਮੈਂ ਉਹਨੇ ਬਸ ਇੰਨਾ ਕਿਹਾ ਸੀ ਕਿ ਰਾਜਵੀਰ, ਤੁਸੀਂ ਆਪਣੀ ਮਾਂ ਨੂੰ ਸੰਭਾਲਣ ਲਈ ਕੋਈ ਨੌਕਰਾਣੀ ਰੱਖ ਦੇਵੋ, ਮੈਂ ਨੌਕਰੀ ਕਰਨੀ ਹੈ ਬਸ। ਤੇ ਅਰਸ਼ ਨੂੰ ਕੌਣ ਸੰਭਾਲੇਗਾ? ਮਾਂ ਪੁੱਛਦੀ ਹੈ। ਉਹਨੂੰ ਸੰਭਾਲਣ ਲਈ ਵੀ ਮੈਂ ਕੋਈ ਆਇਆ ਰੱਖ ਜਾਊਂਗੀ।
ਮੈਂ ਇੰਨਾ ਹੀ ਕਿਹਾ ਸੀ ਕਿ ਉਹਨੇ ਮੇਰੇ 'ਤੇ ਹੱਥ ਚੱਕ ਦਿੱਤਾ। ਮਾਂ, ਅੱਜ ਹੱਥ ਚੱਕਿਆ, ਕੱਲ੍ਹ ਥੱਪੜ ਮਾਰੂਗਾ। ਮੈਂ ਕੋਈ ਅਬਲਾ ਨਾਰੀ ਨਹੀਂ। ਮੈਂ ਅੱਜ ਦੇ ਜ਼ਮਾਨੇ ਦੀ। ਕੜਕ ਕਰਕੇ ਆਵਾਜ਼ ਆਈ। ਰਾਵੀ ਦਾ ਮੂੰਹ ਲਾਲ ਹੋ ਚੁੱਕਿਆ ਸੀ। ਉਹ ਹੈਰਾਨ ਹੋਈ ਆਪਣੀ ਮਾਂ ਵੱਲ ਦੇਖਦੀ ਰਹਿ ਗਈ। ਆਪਣਾ ਬੱਚਾ ਛੱਡ ਆਈ ਏਂ ਤੂੰ ਆਪਦੀ ਬਿਮਾਰ ਸੱਸ ਕੋਲ? ਸ਼ਰਮ ਨਹੀਂ ਆਉਂਦੀ ਤੈਨੂੰ? ਵੱਡੀ ਆਈ ਏ ਆਜ਼ਾਦ ਔਰਤ। ਨਿਕਲ ਜਾ ਮੇਰੇ ਘਰੋਂ ਇਸੇ ਵਕਤ। ਚੱਲ ਆਪਦਾ ਖਸਮ ਸਾਂਭ ਤੇ ਆਪਦਾ ਜਵਾਕ। ਉਦੋਂ ਤਾਂ ਬੜਾ ਪਿਆਰ ਦਾ ਭੂਤ ਚੜ੍ਹਿਆ ਸੀ ਤੇਰੇ ਤੇ, ਹੈਂ? ਜੇ ਆਵਦੇ ਬਜ਼ੁਰਗਾਂ ਨੂੰ ਤੂੰ ਨਹੀਂ ਸਾਂਭੇਂਗੀ ਤਾਂ ਹੋਰ ਕੌਣ ਸਾਂਭੂਗਾ? ਰਾਵੀ ਸੁੰਨ ਹੋਈ ਆਪਣੀ ਮਾਂ ਵੱਲ ਦੇਖਦੀ ਰਹੀ। ਮਾਂ ਨੇ ਫੋਨ ਚੱਕਿਆ ਤੇ ਆਪਣੇ ਜਵਾਈ ਰਾਜਵੀਰ ਨੂੰ ਲਗਾਇਆ। ਰਾਜਵੀਰ ਨੇ ਫੋਨ ਨਾ ਚੁੱਕਿਆ। ਠੀਕ ਹੈ, ਕੁਛ ਮਸਲੇ ਹੋ ਸਕਦੇ ਨੇ, ਪਰ ਇਹਦਾ ਮਤਲਬ ਇਹ ਥੋੜ੍ਹੀ ਹੁੰਦਾ ਵੀ ਘਰ ਛੱਡ ਕੇ ਆ ਜਾਵੋ। ਇਕੱਠੇ ਬੈਠੋ, ਕੋਈ ਹੱਲ ਕੱਢੋ। ਤੁਸੀਂ ਅੱਜ ਕੱਲ੍ਹ ਦੇ ਰੀਲਾਂ ਵਾਲੇ ਜਵਾਕਾਂ ਨੇ ਜ਼ਿੰਦਗੀ ਨੂੰ ਵੀ ਰੀਲ ਹੀ ਸਮਝ ਰੱਖਿਆ। ਹਿਲਾਇਆ ਅੰਗੂਠਾ ਤੇ ਅਗਲੀ ਰੀਲ। ਪਹਿਲਾਂ ਲਵ ਮੈਰਿਜ ਕਰਾਉਣ ਦੀ ਕਾਹਲੀ ਤੇ ਹੁਣ ਬਿਨਾਂ ਗੱਲੋਂ ਘਰ ਛੱਡ ਕੇ ਆ ਗਈ। ਰਾਵੀ ਹੁਣ ਚੁੱਪ ਬੈਠੀ ਸੀ। ਇੰਨੇ ਨੂੰ ਬਾਹਰ ਦਰਵਾਜ਼ੇ ਦੀ ਘੰਟੀ ਵੱਜੀ। ਬਾਹਰ ਰਾਜਵੀਰ ਆਇਆ ਸੀ। ਉਹ ਰਾਵੀ ਨੂੰ ਵਾਪਸ ਲੈ ਕੇ ਜਾਣ ਲਈ ਆਇਆ ਸੀ। ਖਬਰਦਾਰ ਕੁੜੀਏ, ਜੇ ਗੱਲ-ਗੱਲ ਤੇ ਮੈਨੂੰ ਫੋਨ ਕਰਿਆ ਤਾਂ। ਆਪਦੇ ਘਰ ਦੀ ਗੱਲ ਆਪਦੇ ਘਰ ਰੱਖਣਾ ਸਿੱਖ। ਹਰ ਪਰਿਵਾਰ ਦੇ ਸੌ ਓਹਲੇ ਹੁੰਦੇ ਐ। ਕੋਈ ਤਕਲੀਫ਼ ਹੋਵੇ ਤਾਂ ਗੱਲ ਕਰ। ਤੈਥੋਂ ਤਾਂ ਚੰਗੇ ਭਲੇ ਸਹੁਰੇ ਨਹੀਂ ਸੰਭਾਲੇ ਜਾਂਦੇ। ਰਾਜਵੀਰ ਕੋਲ ਖੜ੍ਹਾ ਸੀ। ਤੂੰ ਵੀ ਸੁਣ ਕਾਕਾ, ਇੰਨੀ ਛੇਤੀ ਤੱਤਾ ਨਹੀਂ ਹੋਈਦਾ ਹੁੰਦਾ। ਹੱਥ ਚੱਕੇ ਬਿਨਾਂ ਵੀ ਗੱਲ ਹੋ ਸਕਦੀ ਹੈ। ਇਹ ਤੇਰੀ ਪਤਨੀ ਹੈ, ਇਹਦੇ ਨਾਲ ਬਹਿ ਕੇ ਗੱਲ ਕਰ, ਇਹਦੀ ਵੀ ਸੁਣ, ਫਿਰ ਜਿੱਥੇ ਇਹ ਗਲਤ ਹੈ ਉੱਥੇ ਇਹਨੂੰ ਸਮਝਾ। ਰਾਜਵੀਰ ਤੇ ਰਾਵੀ ਹੁਣ ਕੁਛ ਨਹੀਂ ਬੋਲ ਰਹੇ ਸਨ। ਕਬੀਲਦਾਰੀ ਪਤਾ ਕੀ ਹੁੰਦੀ ਹੈ? ਚਾਰ ਰਿਸ਼ਤੇਦਾਰਾਂ ਨਾਲ ਵਰਤਣਾ, ਉਹਨਾਂ ਨਾਲ ਬਣਾ ਕੇ ਰੱਖਣੀ, ਆਪਸ ਵਿੱਚ ਬਣਾ ਕੇ ਰੱਖਣੀ। ਹੁਣ ਤੁਸੀਂ ਬੁਆਏਫਰੈਂਡ ਤੇ ਗਰਲਫਰੈਂਡ ਨਹੀਂ ਰਹੇ, ਪੇਰੈਂਟਸ ਬਣ ਗਏ ਹੋ। ਸੌਰੀ ਮੰਮੀ, ਰਾਜਵੀਰ ਬੋਲਿਆ, ਮੈਂ ਦੁਬਾਰਾ ਇਹ ਗਲਤੀ ਨਹੀਂ ਕਰਦਾ। ਤੇ ਤੂੰ ਸੁਣ ਕੁੜੀਏ, ਦੁਬਾਰਾ ਘਰ ਛੱਡਣ ਦਾ ਸੋਚਿਆ ਵੀ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਣਾ, ਮੈਂ ਤੈਨੂੰ ਦੱਸਾਂ। ਉਹਨਾਂ ਧੀਆਂ ਬਾਰੇ ਸੋਚ ਜਿਹੜੀਆਂ ਵਿਚਾਰੀਆਂ ਸੱਚੀਂ ਔਖੀਆਂ ਨੇ ਆਪਣੇ ਸਹੁਰੇ ਘਰ। ਆਹ ਨਿੱਕੀਆਂ ਨਿੱਕੀਆਂ ਗੱਲਾਂ ਲੈ ਕੇ ਤੂੰ ਮੇਰੇ ਕੋਲ ਆ ਗਈ, ਤੈਨੂੰ ਭੋਰਾ ਅਕਲ ਨਹੀਂ, ਮੈਂ ਤੈਨੂੰ ਦੱਸਾਂ। ਆਪਣੇ ਘਰ ਦੀ ਰਸੋਈ ਰਸੋਈ ਦੀ ਮਲਕੀਅਤ ਛੱਡ ਤੂੰ ਕਿਸੇ ਹੋਰ ਦੀ ਚਾਕਰੀ ਕਰਨਾ ਚਾਹੁੰਦੀ ਏ ਤਾਂ ਮੈਨੂੰ ਤੇਰੇ 'ਤੇ ਸ਼ਰਮ ਆਉਂਦੀ ਏ ਫਿਰ। ਰਾਵੀ ਦੇ ਹੰਝੂ ਵਹਿ ਰਹੇ ਸਨ। ਮਾਂ ਉਸ ਦੇ ਕੋਲ ਬੈਠ ਗਈ। ਮੌਕਾ ਸਹੀ ਆਏਗਾ ਤਾਂ ਨੌਕਰੀ ਵੀ ਕਰ ਲਵੀਂ, ਪਰ ਜੇ ਤੁਹਾਡੇ ਦੋਵਾਂ ਦੀ ਸਲਾਹ ਬਣੀ ਤਾਂ, ਜੇ ਤੇਰੇ ਬੱਚੇ ਦੀ ਪਰਵਰਿਸ਼ 'ਚ ਕੋਈ ਰੁਕਾਵਟ ਨਾ ਆਵੇ ਤਾਂ। ਪੈਸੇ ਦੀ ਤਾਂ ਤੇਰੇ ਘਰ ਕੋਈ ਕਮੀ ਨਹੀਂ ਨਾ, ਫਿਰ ਕਿਉਂ ਬੇਫਜ਼ੂਲ ਦੀ ਜਿੱਦ ਕਰ ਰਹੀ ਏਂ? ਇੰਨਾ ਸੋਹਣਾ ਪਰਿਵਾਰ ਹੈ ਤੁਹਾਡਾ, ਐਡਜਸਟਮੈਂਟ ਕਰ। ਜੇ ਤੂੰ ਵੀ ਮੁੰਡਿਆ ਰਾਤ ਨੂੰ ਜੇ ਅਰਸ਼ ਨਹੀਂ ਸੌਂਦਾ ਤਾਂ ਇਹ ਮਦਦ ਕਰਿਆ ਕਰ।
ਠੀਕ ਹੈ, ਹਾਂਜੀ ਮਾਂ, ਰਾਜਵੀਰ ਬੋਲਿਆ। ਮਾਂ ਨੇ ਪਿਆਰ ਨਾਲ ਰਾਵੀ ਵੱਲ ਦੇਖਿਆ। ਰਾਵੀ, ਹੁਣ ਕੁੜੀ ਤੋਂ ਔਰਤ ਬਣਨ ਦਾ ਵਕਤ ਆਇਆ ਬੇਟਾ। ਹੁਣ ਇਹ ਬਚਪਨਾ ਛੱਡ ਤੇ ਆਪਦੀ ਗ੍ਰਹਿਸਤੀ ਸੰਭਾਲ। ਰਾਵੀ ਮਾਂ ਵੱਲ ਦੇਖ ਮੁਸਕਰਾਈ। ਭਰੀਆਂ ਅੱਖਾਂ ਨਾਲ ਉਹ ਆਪਣੀ ਮਾਂ ਦੇ ਗਲ ਲੱਗ ਗਈ। ਸਾਨੂੰ ਸਾਰਿਆਂ ਨੂੰ ਆਪਣੀਆਂ ਬੇਟੀਆਂ ਨੂੰ ਸਮਝਾਉਣਾ ਚਾਹੀਦਾ, ਫੇਰ ਹੀ ਅਗਲੇ ਘਰ ਦੇ ਵਿੱਚ ਐਡਜਸਟ ਹੁੰਦੀਆਂ ਹਨ, ਨਹੀਂ ਤਾਂ ਥੋੜ੍ਹੇ ਬਹੁਤੇ ਭਰਮ ਭੁਲੇਖੇ, ਲੜਾਈ ਝਗੜੇ ਹੀ ਸਾ ਸਾਡੀ ਸਾਡਾ ਘਰ ਬਰਬਾਦ ਕਰ ਦਿੰਦੇ ਹਨ। ਕਹਾਣੀ ਕਿਵੇਂ ਦੀ ਲੱਗੀ, ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।